ਹਫ਼ਤੇ ਬਾਅਦ ਰਣਦੀਪ ਜਦੋਂ ਠੀਕ ਹੋਇਆ ਤਾਂ ਉਸਨੇ ਨਵਾਂ ਫੋਨ ਲਿਆ ਅਤੇ ਆਪਣੇ ਉਹੀ ਪੁਰਾਣੇ ਨੰਬਰ ਤੇ ਸਿਮ ਕਢਵਾ ਲਿਆ। ਜਿਵੇਂ ਹੀ ਉਹਦਾ ਸਿਮ ਚੱਲਿਆ ਤਾਂ ਉਸਨੂੰ ਜੋਤ ਦਾ ਫੋਨ ਆ ਗਿਆ। ਉਹ ਬੋਲੀ, ਕੀ ਗਲਤੀ ਹੋ ਗਈ ਮੇਰੇ ਤੋਂ? ਰਣਦੀਪ ਕਹਿੰਦਾ, ਮੈਨੂੰ ਕੀ ਪੁੱਛ ਰਹੇ ਹੋ, ਆਪਣੇ ਆਪ ਨੂੰ ਪੁੱਛੋ ਇਹ ਗੱਲ। ਜੋਤ ਕਹਿੰਦੀ, ਮੈਂ ਨਹੀਂ ਰਹਿ ਸਕਦੀ ਤੁਹਾਡੇ ਬਿਨਾਂ ਜਾਨ। ਰਣਦੀਪ ਕਹਿੰਦਾ, ਫਿਰ ਵਿਆਹ ਕਰਵਾ ਲੈ, ਸਾਰੀ ਉਮਰ ਲਈ ਤੁਹਾਡਾ ਹੀ ਆ ਮੈਂ। ਪਰ ਤੁਹਾਨੂੰ ਮੇਰੀ ਕੋਈ ਪਰਵਾਹ ਹੀ ਨਹੀਂ, ਤੁਹਾਨੂੰ ਲੱਗਦਾ ਕਿ ਮੈਂ ਫਾਲਤੂ ਹੀ ਵਿਆਹ ਵਿਆਹ ਕਰਦਾ ਏ। ਕਰਿਆ ਫਿਰ ਵਿਆਹ ਇੰਜੋਏ ਇੱਕ ਹਫ਼ਤੇ ਦਾ। ਉਹ ਰਣਦੀਪ ਅੱਗੇ ਕੁਝ ਵੀ ਨਾ ਬੋਲ ਪਾਈ। ਫਿਰ ਰਣਦੀਪ ਨੇ ਆਪਣੇ ਬੌਸ ਦੇ ਸਾਲੇ ਨਾਲ ਗੱਲ ਕਰਕੇ ਜੋਤ ਨੂੰ ਬਿਨਾਂ ਦੱਸੇ ਉਸਦੇ ਪਾਪਾ ਨਾਲ ਆਹਮੋ ਸਾਹਮਣੇ ਬੈਠ ਕੇ ਗੱਲ ਕੀਤੀ। ਉਹ ਬੋਲੇ, ਕਾਕਾ ਤੇਰੇ 'ਚ ਕੋਈ ਕਮੀ ਨਹੀਂ, ਪਰ ਮੈਂ ਆਪਣੀ ਵੱਡੀ ਕੁੜੀ ਦਾ ਪਹਿਲਾਂ ਕਰਨਾ ਏ, ਬਸ ਕੋਈ ਸਰਕਾਰੀ ਨੌਕਰੀ ਵਾਲਾ ਵਧੀਆ ਜਿਹਾ ਮੁੰਡਾ ਮਿਲ ਜੇ। ਰਣਦੀਪ ਕਹਿੰਦਾ, ਠੀਕ ਹੈ ਜੀ, ਫਿਰ ਤੁਸੀਂ ਮੇਰੇ ਖੰਮਣੀ ਬੰਨ੍ਹ ਦਿਓ, ਵਿਆਹ ਜਦੋਂ ਮਰਜ਼ੀ ਕਰ ਲਿਓ। ਜੋਤ ਦੇ ਪਾਪਾ ਕਹਿੰਦੇ, ਵਿਆਹ ਬਿਲਕੁਲ ਸਿੰਪਲ ਹੋਊਗਾ। ਰਣਦੀਪ ਕਹਿੰਦਾ, ਕੋਈ ਗੱਲ ਨਹੀਂ ਜੀ, ਮੈਨੂੰ ਸਿਰਫ ਜੋਤ ਚਾਹੀਦੀ ਹੈ, ਹੋਰ ਕੁਝ ਵੀ ਨਹੀਂ ਚਾਹੀਦਾ। ਜੋਤ ਦੇ ਪਾਪਾ ਕਹਿੰਦੇ, ਠੀਕ ਹੈ, ਪਹਿਲਾਂ ਤੇਰੀ ਸਰਕਾਰੀ ਨੌਕਰੀ ਲੱਗ ਜੇ, ਨਾਲ ਇੱਕ ਗੱਲ ਹੋਰ, ਮੈਂ ਕੁੜੀ ਪਟਿਆਲੇ ਸ਼ਹਿਰ 'ਚ ਵਿਆਹੁਣੀ ਹੈ, ਕਿਸੇ ਪਿੰਡ 'ਚ ਨਹੀਂ। ਤੂੰ ਦੱਸ ਰਹਿ ਲੇਂਗਾ ਪਿੰਡੋਂ ਦੂਰ ਪਟਿਆਲੇ? ਬਾਕੀ ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ। ਰਣਦੀਪ ਕਹਿੰਦਾ, ਵੈਸੇ ਵਿਹਲਾ ਤਾਂ ਮੈਂ ਹੁਣ ਵੀ ਨਹੀਂ ਜੀ, ਜੌਬ ਤਾਂ ਮੈਂ ਕਰ ਹੀ ਰਿਹਾ ਹੁਣ ਵੀ, ਸੈਲਰੀ ਵੀ ਤੀਹ ਹਜ਼ਾਰ ਦੇ ਕਰੀਬ ਹੈ ਲੈਂਦਾ ਏ ਮੈਂ। ਤੁਹਾਡੀ ਬੇਟੀ ਨੂੰ ਖੁਸ਼ ਰੱਖਣ ਜੋਗਾ ਤਾਂ ਮੈਂ ਕਮਾ ਹੀ ਲੈਨਾ ਏ। ਜੋਤ ਦੇ ਪਾਪਾ ਕਹਿੰਦੇ, ਕਾਕਾ ਕਮਾ ਤਾਂ ਤੂੰ ਜਿੰਨਾ ਮਰਜ਼ੀ ਲੈ, ਤੀਹ ਛੱਡ ਤੂੰ ਪੰਜਾਹ ਹਜ਼ਾਰ ਕਮਾ, ਪਰ ਨੌਕਰੀ ਮੈਨੂੰ ਸਰਕਾਰੀ ਚਾਹੀਦੀ ਹੈ। ਰਣਦੀਪ ਕਹਿੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਰਣਦੀਪ ਨੇ ਉਹਨਾਂ ਨੂੰ ਕੌਫੀ ਮੰਗਵਾ ਕੇ ਦੇ ਦਿੱਤੀ ਅਤੇ ਵਾਪਸ ਆ ਗਿਆ। ਰਸਤੇ ਵਿੱਚ ਗੱਡੀ ਰੋਕ ਕੇ ਉਹ ਬਹੁਤ ਰੋਇਆ। ਉਸ ਦਾ ਘਰ ਵਾਪਸ ਜਾਣ ਨੂੰ ਬਿਲਕੁਲ ਮਨ ਨਾ ਕਰੇ। ਜੋਤ ਵੀ ਉਸ ਨੂੰ ਵਾਰ-ਵਾਰ ਫੋਨ ਕਰੀ ਜਾਵੇ, ਪਰ ਅਜਿਹੀ ਹਾਲਤ ਵਿੱਚ ਉਸਨੇ ਜੋਤ ਦਾ ਫੋਨ ਨਾ ਚੁੱਕਿਆ। ਫਿਰ ਜੋਤ ਨੇ ਰਣਦੀਪ ਦੇ ਬੌਸ ਦੇ ਸਾਲੇ ਨੂੰ ਫੋਨ ਕੀਤਾ ਤੇ ਕਿਹਾ, ਰਣਦੀਪ ਕਿੱਥੇ ਨੇ ਜੀ, ਮੇਰਾ ਫੋਨ ਨਹੀਂ ਚੁੱਕਦੇ। ਬੌਸ ਦਾ ਸਾਲਾ ਕਹਿੰਦਾ, ਭਾਬੀ ਜੀ ਮੈਂ ਪਤਾ ਕਰਦਾ ਏ, ਫੇਰ ਕਰਦਾ ਏ ਤੁਹਾਨੂੰ ਫੋਨ। ਉਧਰ ਰਣਦੀਪ ਪਾਗਲਾਂ ਦੀ ਤਰ੍ਹਾਂ ਹੋ ਗਿਆ। ਘਰ ਜਾ ਕੇ ਆਪਣੀ ਮੰਮੀ ਦੀ ਗੋਦ ਵਿੱਚ ਸਿਰ ਰੱਖ ਕੇ ਬਹੁਤ ਰੋਇਆ। ਉਹਦੀ ਹਾਲਤ ਦੇਖ ਕੇ ਉਸਦੇ ਮੰਮੀ ਨੇ ਪੁੱਛਿਆ, ਕੀ ਹੋ ਗਿਆ ਪੁੱਤ? ਤਾਂ ਰਣਦੀਪ ਨੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਕੋਲ ਖੜੇ ਉਹਦੇ ਪਾਪਾ ਬੋਲੇ, ਕੋਈ ਨਾ ਪੁੱਤ, ਹੌਸਲਾ ਰੱਖ। ਰਣਦੀਪ ਕਹਿੰਦਾ, ਕਿੰਨਾ ਕੁ ਰੱਖਾਂ ਡੈਡੀ? ਕਈ ਦਿਨਾਂ ਬਾਅਦ ਰਣਦੀਪ ਦੇ ਪਾਪਾ ਦੇ ਕਹਿਣ ਤੇ ਉਹਦੇ ਭੂਆ ਫੁੱਫੜ ਵੀ ਜੋਤ ਦੇ ਘਰ ਜਾ ਆਏ, ਪਰ ਨਤੀਜਾ ਫਿਰ ਉਹੀ ਨਿਕਲਿਆ।
ਰਣਦੀਪ ਨੇ ਜੋਤ ਨੂੰ ਫਿਰ ਕਿਹਾ ਤਾਂ ਉਹ ਬੋਲੀ, ਮੈਂ ਦੱਸੋ ਕੀ ਕਰਾਂ, ਮੰਨ ਹੀ ਨਹੀਂ ਰਹੇ। ਰਣਦੀਪ ਕਹਿੰਦਾ, ਮਨਾਉਣ ਨੂੰ ਤਾਂ ਮੈਂ ਮਿੰਟ ਇੱਕ ਲਾਵਾਂ, ਪਰ ਮੈਂ ਉਹ ਕੰਮ ਕਰਨਾ ਨਹੀਂ ਚਾਹੁੰਦਾ। ਹੁਣ ਰਣਦੀਪ ਨੇ ਜੋਤ ਨਾਲ ਗੱਲ ਕਰਨੀ ਘੱਟ ਕਰ ਦਿੱਤੀ। ਜੇ ਜੋਤ ਫੋਨ ਕਰਦੀ ਤਾਂ ਕਹਿ ਦਿੰਦਾ ਮੈਂ ਬਿਜ਼ੀ ਹਾਂ ਆਪਣੇ ਵੱਲੋਂ। ਉਹ ਕਦੇ ਫੋਨ ਨਾ ਕਰਦਾ। ਫਿਰ ਇੱਕ ਦਿਨ ਰਣਦੀਪ ਨੂੰ ਇੱਕ ਤਰਕੀਬ ਸੁੱਝੀ। ਉਸਨੇ ਸੀਮਾ ਨੂੰ ਫੋਨ ਕਰਕੇ ਕਿਹਾ, ਤੁਸੀਂ ਕਿਸੇ ਵੀ ਤਰ੍ਹਾਂ ਜੋਤ ਦੇ ਮੰਮੀ ਜੀ ਨੂੰ ਗੁਰਦੁਆਰਾ ਸਾਹਿਬ ਲੈ ਆਓ ਅੱਜ ਮੇਰੇ ਲਈ ਪਲੀਜ਼, ਬਾਕੀ ਕੰਮ ਮੇਰਾ। ਸੀਮਾ ਕਹਿੰਦੀ, ਠੀਕ ਹੈ ਜੀਜੂ। ਉਦੋਂ ਤਿੰਨੇ ਪਹੁੰਚ ਗਈਆਂ ਅਤੇ ਇੱਧਰੋਂ ਰਣਦੀਪ ਆਪਣੇ ਮੰਮੀ ਡੈਡੀ ਤੇ ਭੂਆ ਫੁੱਫੜ ਨਾਲ ਪਹੁੰਚ ਗਿਆ। ਉੱਥੇ ਉਹਨਾਂ ਨੇ ਜੋਤ ਦੀ ਮੰਮੀ ਨੂੰ ਰਣਦੀਪ ਦੀ ਹਾਲਤ ਬਾਰੇ ਚੰਗੀ ਤਰ੍ਹਾਂ ਸਮਝਾਇਆ। ਉਸ ਤੋਂ ਬਾਅਦ ਉਹ ਕਹਿਣ ਲੱਗੇ, ਕੋਈ ਨਹੀਂ ਪੁੱਤ, ਮੈਂ ਅੱਜ ਜਾ ਕੇ ਪੱਕਾ ਕਰੂੰਗੀ ਗੱਲ। ਸ਼ਾਮ ਨੂੰ ਜੋਤ ਦੇ ਪਾਪਾ ਨਾਲ ਉਹਦੀ ਤੇ ਮੰਮੀ ਨੇ ਜਦੋਂ ਗੱਲ ਕੀਤੀ ਤਾਂ ਉਹਨਾਂ ਦੇ ਘਰ ਰੌਲਾ ਪੈ ਗਿਆ। ਉਹਦੇ ਪਾਪਾ ਬੋਲੇ, ਐਵੇਂ ਕਿਵੇਂ ਹੋ ਜੂਗੀ ਮੈਰਿਜ ਕੁੜੀ ਦੀ ਮਰਜ਼ੀ ਨਾਲ? ਮੇਰੀ ਹਾਂ ਤੋਂ ਬਿਨਾਂ ਮੇਰੀ ਵੀ ਕੋਈ ਇੱਜ਼ਤ ਹੈ। ਜੋਤ ਦੀ ਮੰਮੀ ਕਹਿੰਦੀ, ਕਾਸਟ ਤਾਂ ਸੇਮ ਹੈ, ਫਿਰ ਕਿਉਂ ਨਹੀਂ? ਇਸ ਤੋਂ ਬਾਅਦ ਬਹਿਸ ਵੱਧ ਗਈ ਅਤੇ ਰੌਲਾ ਬਹੁਤ ਜ਼ਿਆਦਾ ਪੈਣ ਲੱਗ ਗਿਆ। ਇਸ ਸਮੇਂ ਰਣਦੀਪ ਦੇ ਹੱਕ ਵਿੱਚ ਸਭ ਤੋਂ ਜ਼ਿਆਦਾ ਜੋਤ ਦੇ ਮੰਮੀ ਤੇ ਸੀਮਾ ਬੋਲਦੀਆਂ ਸਨ, ਪਰ ਜੋਤ ਆਪਣੇ ਹੱਕ ਲਈ ਵੀ ਨਹੀਂ ਸੀ ਬੋਲ ਰਹੀ। ਜੋਤ ਨੇ ਸਿਰਫ ਇੱਕ ਹੀ ਗੱਲ ਆਪਣੇ ਪਾਪਾ ਨੂੰ ਕਹੀ ਸੀ, ਅਸੀਂ ਦੋਵੇਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਇਸ ਤੋਂ ਜ਼ਿਆਦਾ ਉਹ ਕੁਝ ਵੀ ਨਹੀਂ ਸੀ ਕਹਿ ਰਹੀ। ਇਸ ਗੱਲ ਬਾਰੇ ਸੀਮਾ ਨੇ ਰਣਦੀਪ ਨੂੰ ਉਸੇ ਸਮੇਂ ਦੱਸ ਦਿੱਤਾ ਸੀ। ਸੀਮਾ ਦੇ ਮੂੰਹੋਂ ਇਹ ਸਭ ਸੁਣਦਿਆਂ ਹੀ ਰਣਦੀਪ ਦਾ ਸਿਰ ਫਿਰ ਗਿਆ। ਉਸਨੇ ਆਪਣੇ ਪਾਪਾ ਨੂੰ ਕਿਹਾ, ਡੈਡੀ, ਮੈਨੂੰ ਹੁਣੇ ਸੰਗਰੂਰ ਜਾਣਾ ਪੈਣਾ, ਮੇਰੇ ਇੱਕ ਦੋਸਤ ਨੂੰ ਜ਼ਰੂਰਤ ਹੈ ਮੇਰੀ। ਅਤੇ ਉਹ ਬਿਨਾਂ ਕਿਸੇ ਦੀ ਕੋਈ ਵੀ ਗੱਲ ਸੁਣੇ ਆਪਣੀ ਗੱਡੀ ਲੈ ਕੇ ਚਲਾ ਗਿਆ। ਉਸਨੇ ਜੋਤ ਨੂੰ ਫੋਨ ਕੀਤਾ ਤੇ ਕਿਹਾ, ਮੈਂ ਆ ਰਿਹਾ, ਤੁਸੀਂ ਦਰਵਾਜ਼ਾ ਖੋਲ੍ਹ ਦਿਓ, ਅੱਜ ਮੈਂ ਗੱਲ ਕਰਦਾ ਹਾਂ ਤੁਹਾਡੇ ਪਾਪਾ ਨਾਲ। ਜੋਤ ਵਾਰ-ਵਾਰ ਨਹੀਂ ਨਹੀਂ ਕਹਿੰਦੀ ਰਹੀ, ਪਰ ਰਣਦੀਪ ਨਾ ਮੰਨਿਆ। ਜਲਦੀ ਹੀ ਗੱਡੀ ਜਾ ਕੇ ਜੋਤ ਦੇ ਘਰ ਅੱਗੇ ਰੋਕ ਦਿੱਤੀ। ਜਦੋਂ ਰਣਦੀਪ ਜੋਤ ਦੇ ਦਰਵਾਜ਼ੇ ਤੇ ਪਹੁੰਚਿਆ ਤਾਂ ਉਸਨੇ ਜੋਤ ਨੂੰ ਫੋਨ ਕੀਤਾ ਤੇ ਕਿਹਾ, ਦਰਵਾਜ਼ਾ ਖੋਲ੍ਹੋ, ਮੈਂ ਬਾਹਰ ਆ। ਮੈਂ ਆਪਣੇ ਆਪ ਕੱਲ੍ਹ ਨੂੰ ਪੱਕੀ ਗੱਲ ਕਰ ਲਊਂ, ਪਲੀਜ਼ ਤੁਸੀਂ ਵਾਪਸ ਜਾਓ ਹੁਣੇ ਹੀ। ਅਗਲੇ ਦਿਨ ਉਸ ਨੇ ਠੰਡੇ ਸੁਭਾਅ ਨਾਲ ਆਪਣੇ ਪਾਪਾ ਨਾਲ ਗੱਲ ਕੀਤੀ, ਪਰ ਜਵਾਬ ਫਿਰ ਉਹੀ ਮਿਲਿਆ, ਸੋਚ ਕੇ ਦੱਸਾਂਗੇ। ਰਣਦੀਪ ਨੇ ਕਈ ਦਿਨਾਂ ਤੱਕ ਉਡੀਕ ਕੀਤੀ, ਪਰ ਜੋਤ ਨੇ ਕੁਝ ਵੀ ਨਾ ਦੱਸਿਆ ਤਾਂ ਉਹ ਬਹੁਤ ਟੈਨਸ਼ਨ ਲੈ ਗਿਆ ਅਤੇ ਫਿਰ ਬਿਮਾਰ ਹੋ ਗਿਆ। ਇੱਕ ਦਿਨ ਉਸਨੇ ਆਪਣੀ ਦੋਸਤ ਡਿੰਪਲ ਨੂੰ ਫੋਨ ਕੀਤਾ ਅਤੇ ਉਸਨੂੰ ਪਟਿਆਲੇ ਆਉਣ ਲਈ ਕਿਹਾ। ਉਸਨੇ ਪੁੱਛਿਆ, ਕੰਮ ਕੀ ਹੈ ਪਹਿਲਾਂ ਉਹ ਦੱਸ ਮੈਨੂੰ। ਬਸ ਤੂੰ ਤਾਂ ਪਹਿਲਾਂ ਫੇਰ ਹੀ ਦੱਸੂ। ਉਹ ਪਟਿਆਲੇ ਆਉਣ ਲਈ ਮੰਨ ਗਈ। ਰਣਦੀਪ ਵੀ ਪਟਿਆਲੇ ਪਹੁੰਚ ਗਿਆ। ਜਦੋਂ ਡਿੰਪਲ ਦੇ ਸਾਹਮਣੇ ਆਇਆ ਤਾਂ ਉਹ ਉਸਦੇ ਕੋਲ ਬੈਠ ਕੇ ਬਹੁਤ ਰੋਇਆ।
ਡਿੰਪਲ ਨੇ ਉਸ ਨੂੰ ਬਹੁਤ ਸਮਝਾਇਆ ਤੇ ਕਿਹਾ, ਕੋਈ ਨਾ, ਸਭ ਠੀਕ ਹੋ ਜੂ, ਬਾਬਾ ਭਲੀ ਕਰੂ। ਪਰ ਰਣਦੀਪ ਦੇ ਦਿਮਾਗ ਵਿੱਚ ਉਸ ਦੀ ਕੋਈ ਵੀ ਗੱਲ ਨਹੀਂ ਸੀ ਪੈ ਰਹੀ। ਫਿਰ ਹੌਲੀ-ਹੌਲੀ ਉਸਦੇ ਹਾਲਾਤਾਂ ਨਾਲ ਸਮਝੌਤਾ ਕਰ ਲਿਆ ਅਤੇ ਚੁੱਪਚਾਪ ਦੇਖਣ ਲੱਗਿਆ ਕਿ ਉਹ ਕੀ ਕਰੇਗੀ ਅੱਗੇ। ਫਿਰ ਉਹ ਦੋਵੇਂ ਚੌਦਾਂ ਫਰਵਰੀ ਵਾਲੇ ਦਿਨ ਮਿਲੇ ਅਤੇ ਅਨੰਦਪੁਰ ਸਾਹਿਬ ਗਏ। ਗੁਰੂ ਘਰ ਜਾ ਕੇ ਦੇਗ ਕਰਾਈ ਅਤੇ ਮੱਥਾ ਟੇਕਿਆ। ਫਿਰ ਦੋਵੇਂ ਵਿਰਾਸਤ ਏ ਖਾਲਸਾ ਗਏ। ਸਾਰਾ ਦਿਨ ਘੁੰਮਦੇ ਰਹੇ। ਜੋਤ ਨੇ ਉਸ ਨੂੰ ਕਿਹਾ, ਮੈਂ ਪਹਿਲਾ ਆਸ਼ਿਕ ਦੇਖਿਆ ਏ ਜਿਹੜਾ ਵੈਲਨਟਾਈਨ ਡੇ ਵਾਲੇ ਦਿਨ ਗੁਰੂ ਘਰ ਆਇਆ ਏ ਆਪਣੀ ਗਰਲਫਰੈਂਡ ਨਾਲ, ਨਹੀਂ ਤਾਂ ਅੱਜਕੱਲ੍ਹ ਮੁੰਡੇ ਜਿਸਮਾਂ ਦੀ ਖੇਡ ਖੇਡ ਕੇ ਵੈਲਨਟਾਈਨ ਮਨਾ ਕੇ ਇੰਜੋਏ ਕਰਦੇ ਨੇ। ਰਣਦੀਪ ਨੇ ਜਵਾਬ ਦਿੱਤਾ, ਮੈਂ ਤੇਰਾ ਆਸ਼ਿਕ ਨਹੀਂ, ਹੋਣ ਵਾਲਾ ਪਤੀ ਹਾਂ। ਜੋ ਮੇਰਾ ਏ ਮਤਲਬ ਮੇਰਾ ਏ, ਲੱਗੀ ਸਮਝ? ਉਸ ਤੋਂ ਬਾਅਦ ਉਹ ਦੋਵੇਂ ਵਾਪਸ ਆ ਗਏ। ਰਣਦੀਪ ਨੇ ਉਸ ਨੂੰ ਵੈਲਨਟਾਈਨ ਡੇ ਦਾ ਇੱਕ ਸਪੈਸ਼ਲ ਗਿਫਟ ਵੀ ਦਿੱਤਾ ਅਤੇ ਇੱਕ ਛੇ ਫੁੱਟ ਦਾ ਟੈਡੀ ਬੀਅਰ ਵੀ ਲੈ ਕੇ ਦਿੱਤਾ। ਹੁਣ ਉਹਨਾਂ ਦੋਹਾਂ ਦਾ ਰਿਸ਼ਤਾ ਫਿਲਹਾਲ ਸਹੀ ਚੱਲਣ ਲੱਗ ਗਿਆ ਸੀ। ਇੱਕ ਵਾਰ ਫਿਰ ਜੋਤ ਨੇ ਆਪਣੇ ਘਰ ਵਿਆਹ ਦੀ ਗੱਲ ਕੀਤੀ, ਪਰ ਕੋਈ ਹੱਲ ਨਾ ਨਿਕਲਿਆ। ਰਣਦੀਪ ਉਸਦੇ ਅੱਖਾਂ ਬੰਦ ਕਰਕੇ ਯਕੀਨ ਕਰਦਾ ਰਿਹਾ। ਇੱਕ ਦਿਨ ਜੋਤ ਨੇ ਉਸ ਨੂੰ ਕਿਹਾ, ਮੇਰੀ ਫੇਸਬੁੱਕ ਆਈਡੀ ਨਹੀਂ ਚੱਲ ਰਹੀ, ਪਲੀਜ਼ ਪਾਸਵਰਡ ਚੇਂਜ ਕਰਕੇ ਹੀ ਦੇਖ ਲਓ। ਹੁਣ ਤੱਕ ਉਹਨਾਂ ਦੇ ਇਸ ਰਿਸ਼ਤੇ ਨੂੰ ਕਈ ਸਾਲ ਹੋ ਚੁੱਕੇ ਸਨ, ਪਰ ਕਦੇ ਵੀ ਰਣਦੀਪ ਨੇ ਉਸਦਾ ਫੋਨ ਫਰੋਲ ਕੇ ਨਹੀਂ ਸੀ ਦੇਖਿਆ, ਨਾ ਫੇਸਬੁੱਕ ਨਾ ਕੁਝ ਹੋਰ। ਜਦ ਕਿ ਉਹ ਆਪ ਰਣਦੀਪ ਦਾ ਫੋਨ ਪੱਤ-ਪੱਤ ਕਰਕੇ ਫਰੋਲ ਦਿੰਦੀ ਸੀ। ਅੱਜ ਪਹਿਲੀ ਵਾਰ ਰਣਦੀਪ ਨੇ ਉਸ ਨੂੰ ਪਾਸਵਰਡ ਬਦਲ ਕੇ ਫੋਨ ਦੇ ਦਿੱਤਾ ਅਤੇ ਘਰ ਆ ਕੇ ਆਪਣੇ ਫੋਨ ਤੇ ਵੀ ਉਸ ਦੀ ਆਈਡੀ ਖੋਲ੍ਹ ਲਈ। ਨਾਲ ਹੀ ਉਸਦੇ ਇੱਕ ਮੁੰਡੇ ਦਾ ਮੈਸੇਜ ਆਇਆ। ਜਦੋਂ ਰਣਦੀਪ ਨੇ ਉਹਨਾਂ ਦੋਹਾਂ ਦੀ ਗੱਲਬਾਤ ਦੇਖਣ ਲਈ ਅਕਾਊਂਟ ਖੋਲ੍ਹਿਆ ਤਾਂ ਉਹਨਾਂ ਦੋਵਾਂ ਵਿੱਚ ਇੱਕ ਹਫ਼ਤੇ ਤੋਂ ਆਮ ਜਿਹੀ ਗੱਲਬਾਤ ਹੋ ਰਹੀ ਸੀ। ਉਸ ਮੁੰਡੇ ਨੇ ਜੋਤ ਤੋਂ ਉਸ ਦਾ ਨੰਬਰ ਮੰਗਿਆ ਹੋਇਆ ਸੀ। ਰਣਦੀਪ ਨੇ ਕੁੜੀ ਬਣ ਕੇ ਉਸ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਥੋੜ੍ਹੀ ਦੇਰ ਬਾਅਦ ਉਸਨੇ ਫਿਰ ਤੋਂ ਨੰਬਰ ਮੰਗ ਲਿਆ ਤੇ ਕਿਹਾ, ਮੈਂ ਤੁਹਾਡੀ ਆਵਾਜ਼ ਸੁਣਨਾ ਚਾਹੁੰਦਾ ਹਾਂ। ਰਣਦੀਪ ਨੇ ਉਸਨੂੰ ਆਪਣਾ ਨੰਬਰ ਦੇ ਦਿੱਤਾ। ਉਸਦੇ ਨਾਲ ਹੀ ਨੰਬਰ ਫੋਨ 'ਚ ਫੀਡ ਕਰਕੇ ਫੋਨ ਮਿਲਾ ਲਿਆ। ਅੱਗੋਂ ਰਣਦੀਪ ਨੇ ਹੈਲੋ ਬੋਲੀ ਤਾਂ ਉਸਨੇ ਬਿਨਾਂ ਕੁਝ ਬੋਲੇ ਹੀ ਫੋਨ ਕੱਟ ਦਿੱਤਾ। ਕੁਝ ਸੈਕਿੰਡ ਬਾਅਦ ਉਸਨੇ ਦੁਬਾਰਾ ਫੋਨ ਕੀਤਾ ਤਾਂ ਰਣਦੀਪ ਉਸਦੇ ਕੁਝ ਵੀ ਬੋਲਣ ਤੋਂ ਪਹਿਲਾਂ ਹੀ ਬੋਲ ਪਿਆ, ਕਾਕਾ, ਜਿੱਥੇ ਤੂੰ ਪਹੁੰਚਣ ਨੂੰ ਫਿਰਦਾ ਏਂ, ਉੱਥੇ ਪਹੁੰਚਣਾ ਫਿਲਹਾਲ ਤਾਂ ਬਹੁਤ ਮੁਸ਼ਕਿਲ ਹੈ, ਜਦੋਂ ਤੱਕ ਮੈਂ ਜਿੰਦਾ। ਮੁੰਡਾ ਕਹਿੰਦਾ, ਕੌਣ? ਰਣਦੀਪ ਕਹਿੰਦਾ, ਤੇਰਾ ਸੰਗਰੂਰ ਵਾਲਾ ਫੁੱਫੜ। ਗੱਲ ਸੁਣ ਮੇਰੀ ਕਾਕਾ, ਇਹ ਤੈਨੂੰ ਉਦੋਂ ਮਿਲ ਸਕਦੀ ਹੈ ਜਦੋਂ ਮੈਂ ਮਰ ਜੂੰ ਜਾਂ ਫਿਰ ਮੈਂ ਆਪਣਾ ਰਿਸ਼ਤਾ ਬਦਲ ਲਊਂ। ਜਦੋਂ ਤੱਕ ਮੇਰੀ ਬੇਬੀ ਦੇ ਜ਼ਿੰਦਗੀ 'ਚ ਮੈਂ ਆਂ ਤਾਂ ਕੋਈ ਹੋਰ ਨਹੀਂ ਆ ਸਕਦਾ।
ਇਹ ਸੁਣ ਕੇ ਉਸ ਮੁੰਡੇ ਨੇ ਫੋਨ ਕੱਟ ਦਿੱਤਾ। ਰਣਦੀਪ ਨੇ ਇਸ ਗੱਲ ਬਾਰੇ ਜੋਤ ਨੂੰ ਬਿਲਕੁਲ ਵੀ ਕੁਝ ਨਾ ਦੱਸਿਆ। ਕਈ ਦਿਨ ਬਾਅਦ ਉਹ ਜੋਤ ਦੇ ਦਫ਼ਤਰ ਚਲਾ ਗਿਆ ਤੇ ਉਸ ਨੂੰ ਕਿਹਾ, ਚਲੋ ਬੇਬੀ, ਅੱਜ ਤੁਹਾਡੇ ਘਰ ਚੱਲਦੇ ਹਾਂ। ਜੋਤ ਕਹਿੰਦੀ, ਨਹੀਂ ਜੀ, ਮੈਂ ਜੌਬ ਹੀ ਛੱਡ ਦਿੰਦੀ ਹਾਂ, ਸਾਰਾ ਸਿਆਪਾ ਹੀ ਇਸ ਜੌਬ ਕਰਕੇ ਹੈ। ਰਣਦੀਪ ਨੂੰ ਇਹ ਸੁਣ ਕੇ ਖੁਦ ਨੂੰ ਨਾਮੋਸ਼ੀ ਮਹਿਸੂਸ ਹੋਈ ਅਤੇ ਉਹ ਚੁੱਪਚਾਪ ਘਰ ਵਾਪਸ ਆ ਗਿਆ। ਉਸ ਨੂੰ ਖੁਦ ਤੇ ਬਹੁਤ ਗੁੱਸਾ ਆਇਆ। ਰਣਦੀਪ ਨੂੰ ਬਹੁਤ ਬੁਰਾ ਮਹਿਸੂਸ ਹੋ ਰਿਹਾ ਸੀ। ਉਸ ਨੂੰ ਲੱਗਿਆ ਕਿ ਉਹ ਬਹੁਤ ਗਲਤ ਕਰ ਰਿਹਾ ਹੈ। ਇਸ ਲਈ ਹੁਣ ਉਸਨੇ ਛੇ ਸੱਤ ਮਹੀਨੇ ਤੱਕ ਵਿਆਹ ਦੀ ਕੋਈ ਗੱਲ ਹੀ ਨਾ ਕੀਤੀ। ਜ਼ਿੰਦਗੀ ਵਧੀਆ ਚੱਲਣ ਲੱਗ ਪਈ ਅਤੇ ਉਹਨਾਂ ਨੇ ਇਸ ਰਿਸ਼ਤੇ ਨੂੰ ਚਾਰ ਸਾਲ ਹੋ ਗਏ। ਰਣਦੀਪ ਨੇ ਸੋਚਿਆ, ਰੱਬ ਆਪੇ ਸਭ ਠੀਕ ਕਰੂ। ਉਸਨੇ ਹਰ ਗੁਰਦੁਆਰੇ, ਮੰਦਰ, ਮਸਜਿਦ, ਹਰ ਜਗ੍ਹਾ ਮੱਥਾ ਟੇਕਿਆ ਤੇ ਮੰਨਤਾਂ ਮੰਗੀਆਂ, ਅਰਦਾਸਾਂ ਕੀਤੀਆਂ, ਕਿਉਂਕਿ ਪਹਿਲੀ ਮੁਲਾਕਾਤ ਸਮੇਂ ਹੀ ਰਣਦੀਪ ਨੇ ਖੁਦ ਨਾਲ ਵੀ ਤੇ ਜੋਤ ਨਾਲ ਵੀ ਵਾਅਦਾ ਜੋ ਕੀਤਾ ਸੀ ਵਿਆਹ ਕਰਵਾ ਕੇ ਆਪਣੇ ਮੰਮੀ ਡੈਡੀ ਦੀ ਨੂੰਹ ਬਣਾਉਣ ਦਾ। ਪਰ ਉਹਨਾਂ ਦੇ ਰਿਸ਼ਤੇ ਦਾ ਪੰਜਵਾਂ ਸਾਲ ਸ਼ੁਰੂ ਹੁੰਦੇ ਹੀ ਪਤਾ ਨਹੀਂ ਕੀ ਕੀ ਹੋਣ ਲੱਗ ਪਿਆ ਸੀ। ਜਿੰਨਾ ਕੁ ਉਹ ਵਿਆਹ ਦੀ ਗੱਲ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰਦਾ, ਓਨਾ ਹੀ ਜ਼ਿਆਦਾ ਤੰਗ ਹੋ ਰਿਹਾ ਸੀ। ਕੰਮ ਤੇ ਓਵਰਟਾਈਮ ਲਗਾਉਂਦਾ, ਬੇਸਮਝਾਂ ਜਿਹੀਆਂ ਹਰਕਤਾਂ ਕਰਦਾ ਰਹਿੰਦਾ। ਉਹ ਦਿਨੋਂ ਦਿਨ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਰਿਹਾ ਸੀ। ਅਜਿਹੀ ਹਾਲਤ 'ਚ ਜਿੱਥੇ ਉਸਨੇ ਖੁਦ ਕਈਆਂ ਨੂੰ ਬਾਹਰ ਕੱਢਿਆ ਸੀ, ਅੱਜ ਉਸ ਨੂੰ ਡਿਪਰੈਸ਼ਨ 'ਚੋਂ ਬਾਹਰ ਕੱਢਣ ਵਾਲਾ ਕੋਈ ਨਹੀਂ ਸੀ। ਇੱਥੋਂ ਤੱਕ ਕਿ ਜੋਤ ਵੀ ਉਸਦੇ ਲਈ ਕੁਝ ਨਹੀਂ ਸੀ ਕਰ ਰਹੀ। ਆਖਿਰਕਾਰ ਡਿੰਪਲ ਨੂੰ ਇੱਕ ਦਿਨ ਗੱਲਾਂ-ਗੱਲਾਂ ਵਿੱਚ ਹੀ ਉਸ ਦੀ ਇਸ ਹਾਲਤ ਬਾਰੇ ਪਤਾ ਲੱਗਿਆ ਤਾਂ ਉਸ ਨੂੰ ਮਿਲਣ ਲਈ ਉਸਦੇ ਦਫ਼ਤਰ ਪਟਿਆਲੇ ਹੀ ਆ ਪਹੁੰਚੀ। ਡਿੰਪਲ ਰਣਦੀਪ ਦੇ ਦਫ਼ਤਰ ਉਸ ਨੂੰ ਮਿਲਣ ਲਈ ਆਈ। ਉਸ ਨੂੰ ਸਮਝਾਉਂਦੀ ਹੋਈ ਬੋਲੀ, ਕੋਈ ਨਾ, ਫਿਕਰ ਨਾ ਕਰ, ਸਭ ਠੀਕ ਹੋ ਜਾਣਾ ਏ। ਉਹ ਸਭ ਕੁਝ ਜਾਣਦਾ ਏ। ਉਹਦੇ ਘਰ ਦੇਰ ਹੈ ਪਰ ਹਨੇਰਾ ਨਹੀਂ, ਸਭ ਠੀਕ ਕਰੂ ਬਾਬਾ ਜੀ। ਰਣਦੀਪ ਡਿੰਪਲ ਦੀਆਂ ਗੱਲਾਂ ਨੂੰ ਮੂਕ ਅਵਸਥਾ ਵਿੱਚ ਬੈਠਾ ਸੁਣੀ ਜਾ ਰਿਹਾ ਸੀ। ਉਸ ਵੱਲੋਂ ਕੋਈ ਜਵਾਬ ਨਾ ਆਉਣ ਤੇ ਡਿੰਪਲ ਨੇ ਪੁੱਛਿਆ, ਕੀ ਹੋ ਗਿਆ? ਹੁਣ ਮੈਂ ਆਈ ਹਾਂ ਤਾਂ ਵੀ ਨਹੀਂ ਬੋਲਦਾ। ਰਣਦੀਪ ਨੇ ਕਿਹਾ, ਜਿਉਣ ਨੂੰ ਦਿਲ ਜਿਹਾ ਨਹੀਂ ਕਰਦਾ। ਇਹ ਕਹਿ ਕੇ ਉਹ ਬਹੁਤ ਦੇਰ ਤੱਕ ਉਹਦੇ ਗਲ ਲੱਗ ਕੇ ਰੋਂਦਾ ਰਿਹਾ। ਡਿੰਪਲ ਨੇ ਉਸ ਨੂੰ ਕਿਹਾ, ਫਿਕਰ ਨਾ ਕਰ, ਮੈਂ ਨਾਲ ਹਾਂ, ਹਿੰਮਤ ਰੱਖ। ਕੁਝ ਦੇਰ ਤੱਕ ਗੱਲਾਂ ਕਰਦੇ ਉਹ ਚਲੀ ਗਈ। ਹੁਣ ਰਣਦੀਪ ਵਿੱਚ ਆਪਣੇ ਆਪ ਤੇ ਕੰਟਰੋਲ ਕਰਨ ਦੀ ਹਿੰਮਤ ਜਿਹੀ ਆ ਗਈ ਜਾਪੀ। ਹੁਣ ਜੋਤ ਨੇ ਉਸ ਨਾਲ ਗੱਲ ਕਰਨੀ ਘੱਟ ਕਰ ਦਿੱਤੀ। ਪੰਜ ਅਪ੍ਰੈਲ ਨੂੰ ਉਸਦੇ ਜਨਮ ਦਿਨ ਤੇ ਵੀ ਜੋਤ ਨੇ ਸਭ ਤੋਂ ਬਾਅਦ ਸ਼ਾਮ ਨੂੰ ਉਸ ਨੂੰ ਵਧਾਈਆਂ ਦਿੱਤੀਆਂ। ਰਣਦੀਪ ਨੂੰ ਬਹੁਤ ਅਜੀਬ ਲੱਗਿਆ। ਪਹਿਲਾਂ ਜੋ ਦਿਨ ਪਾਰਟੀਆਂ ਤੇ ਗਿਫਟਾਂ ਤੋਂ ਬਿਨਾਂ ਨਹੀਂ ਸੀ ਮਨਾਇਆ ਜਾਂਦਾ, ਉਹੀ ਦਿਨ ਹੁਣ ਜੋਤ ਨੇ ਯਾਦ ਰੱਖਣਾ ਜ਼ਰੂਰੀ ਨਹੀਂ ਸੀ ਸਮਝਿਆ।
ਹੋਰ ਤਾਂ ਹੋਰ ਉਹ ਦੋਵੇਂ ਇੱਕੋ ਸਮੇਂ ਇੱਕੋ ਬੱਸ 'ਤੇ ਇਕੱਠੇ ਆਪਣੇ ਆਪਣੇ ਦਫ਼ਤਰ ਜਾਂਦੇ ਸਨ। ਹੁਣ ਉਹ ਉਸ ਸਮੇਂ ਦਾ ਵੀ ਫਰਕ ਪਾਉਣ ਲੱਗ ਪਈ ਸੀ। ਜਾਂ ਤਾਂ ਉਹ ਉਸਦੇ ਆਉਣ ਤੋਂ ਪਹਿਲਾਂ ਵਾਲੀ ਬੱਸ 'ਤੇ ਚਲੀ ਜਾਂਦੀ ਜਾਂ ਫਿਰ ਬਾਅਦ ਵਾਲੀ ਬੱਸ 'ਤੇ। ਬੇਸ਼ੱਕ ਰਣਦੀਪ ਨੂੰ ਉਸ 'ਤੇ ਕੋਈ ਸ਼ੱਕ ਨਹੀਂ ਸੀ, ਪਰ ਲੋਕਾਂ ਕੋਲੋਂ ਉਹ ਹਮੇਸ਼ਾ ਇਹੀ ਸੁਣਿਆ ਕਰਦਾ ਸੀ, ਉਹ ਹੁਣ ਸ਼ਾਇਦ ਕਿਸੇ ਹੋਰ ਨਾਲ ਗੱਲ ਕਰਦੀ ਹੈ, ਹੋਰ ਕਿਸੇ ਨਾਲ ਘੁੰਮਦੀ ਰਹਿੰਦੀ ਹੈ। ਪਰ ਰਣਦੀਪ ਲੋਕਾਂ ਦੀਆਂ ਗੱਲਾਂ ਦੀ ਕੋਈ ਪਰਵਾਹ ਨਾ ਕਰਦਾ ਅਤੇ ਕਹਿੰਦਾ, ਨਹੀਂ ਜੀ, ਉਹ ਮੇਰੀ ਹੈ ਤਾਂ ਬਸ ਮੇਰੀ ਹੈ। ਇਸੇ ਤਰ੍ਹਾਂ ਦਿਨ ਲੰਘਦੇ ਗਏ। ਰਣਦੀਪ ਨੂੰ ਜੋਤ ਦੇ ਕਈ ਰਿਸ਼ਤੇਦਾਰਾਂ ਨੇ ਇਹੀ ਕਹਿ ਕੇ ਸਮਝਾਇਆ ਸੀ, ਜੋਤ ਦਾ ਪਿਓ ਕੰਮ ਦਾ ਬੰਦਾ ਨਹੀਂ ਹੈਗਾ। ਪਰ ਉਹ ਇਹੀ ਜਵਾਬ ਦਿੰਦਾ, ਕੋਈ ਨਾ ਜੀ, ਮੈਂ ਕਿਹੜਾ ਘਰ ਉਹਦੇ ਪਾਪਾ ਨਾਲ ਵਸਾਉਣਾ ਏ, ਮੈਂ ਤਾਂ ਉਹਦੇ ਨਾਲ ਘਰ ਵਸਾਉਣਾ ਏ। ਬੇਸ਼ੱਕ ਜੋਤ ਨੇ ਮਿਲਣਾ ਤੇ ਗੱਲਾਂ ਕਰਨਾ ਘੱਟ ਕਰ ਦਿੱਤਾ ਸੀ, ਪਰ ਜਦੋਂ ਉਹ ਗੱਲਾਂ ਕਰਦੀ ਸੀ ਉਦੋਂ ਉਹ ਉਸੇ ਤਰ੍ਹਾਂ ਪਿਆਰ ਨਾਲ ਗੱਲ ਕਰਦੀ ਸੀ ਜਿਵੇਂ ਕਿ ਪਹਿਲਾਂ ਕਰਿਆ ਕਰਦੀ ਸੀ। ਇਸ ਕਰਕੇ ਰਣਦੀਪ ਨੂੰ ਉਸਦੇ ਪਿਆਰ ਤੇ ਕੋਈ ਸ਼ੱਕ ਨਹੀਂ ਸੀ। ਰਣਦੀਪ ਨੂੰ ਆਪਣੀ ਜ਼ਿੰਦਗੀ ਹੁਣ ਸਹੀ ਰਸਤੇ ਤੇ ਆਉਂਦੀ ਲੱਗ ਰਹੀ ਸੀ। ਫਿਰ ਇੱਕ ਦਿਨ ਸ਼ਾਮ ਨੂੰ ਉਹ ਦੋਵੇਂ ਗੱਲਾਂ ਕਰ ਰਹੇ ਸੀ। ਜੋਤ ਅਚਾਨਕ ਰੋ ਪਈ। ਰਣਦੀਪ ਨੇ ਉਸ ਨੂੰ ਪੁੱਛਿਆ, ਕੀ ਹੋਇਆ? ਤਾਂ ਉਹ ਬੋਲੀ, ਮੇਰੇ ਭੂਆ ਫੁੱਫੜ ਆਏ ਸੀ, ਪਾਪਾ ਨੂੰ ਕਹਿੰਦੇ ਇਹਨਾਂ ਦਾ ਵਿਆਹ ਕਰ ਦੇ। ਇਹਨਾਂ ਮਤਲਬ ਜੋਤ ਤੇ ਸੀਮਾ ਦੀ ਉਮਰ ਇੰਨੀ ਹੋਈ ਪਈ ਹੈ। ਫਿਰ ਕੀ ਕਹਿੰਦੇ ਪਾਪਾ? ਰਣਦੀਪ ਨੇ ਪੁੱਛਿਆ। ਉਹਨਾਂ ਨੇ ਕੀ ਕਹਿਣਾ ਹੁੰਦਾ, ਉਹੀ ਜਵਾਬ, ਸਰਕਾਰੀ ਨੌਕਰੀ ਵਾਲੇ ਮੁੰਡੇ ਨਹੀਂ ਲੱਭਦੇ ਅਜੇ, ਜੋਤ ਨੇ ਦੱਸਿਆ। ਅੱਗੇ ਬੋਲੀ, ਪਹਿਲਾਂ ਫੁੱਫੜ ਨੇ ਸੀਮਾ ਨੂੰ ਗਲਤ ਇਰਾਦੇ ਨਾਲ ਛੂਹਿਆ, ਪਰ ਉਹ ਚੁੱਪ ਹੋ ਗਈ। ਫਿਰ ਮੈਨੂੰ ਪਰ ਮੈਂ ਪਾਪਾ ਨੂੰ ਦੱਸਤਾ, ਨਾਲੇ ਮੈਂ ਬਹੁਤ ਬੋਲੀ। ਮੈਂ ਕਿਹਾ ਤੁਸੀਂ ਸਾਨੂੰ ਇਹਨਾਂ ਕਰਕੇ ਜਵਾਨ ਕੀਤਾ ਏ, ਇੰਨਾ ਗੰਦਾ ਏ ਫੁੱਫੜ, ਨਾਲੇ ਇੰਨੀ ਗੰਦੀ ਨੀਅਤ, ਕਿੰਨੀ ਗਲਤ ਸੋਚ ਚੁੱਕੀ ਫਿਰਦੇ ਨੇ। ਇਹ ਸਭ ਗੱਲਾਂ ਸੁਣਦੇ ਹੀ ਰਣਦੀਪ ਗੁੱਸੇ ਵਿੱਚ ਬੋਲਿਆ, ਫੋਨ ਕੱਟੋ ਹੁਣੇ, ਮੈਂ ਆਇਆ ਹੁਣੇ ਫੁੱਫੜ ਦੇ ਸ਼ਾਮ ਪਾ ਕੇ। ਨਹੀਂ ਪਲੀਜ਼ ਰਹਿਣ ਦਿਓ ਤੁਸੀਂ, ਪਹਿਲਾਂ ਹੀ ਨਹੀਂ ਵਿਆਹ ਦਾ ਕੁਝ ਹੋ ਰਿਹਾ, ਜੋਤ ਬੋਲੀ। ਪਰ ਰਣਦੀਪ ਨੇ ਉਸ ਦੀ ਇੱਕ ਨਾ ਸੁਣੀ ਅਤੇ ਗੁੱਸੇ ਵਿੱਚ ਗੱਡੀ ਲੈ ਕੇ ਨਿਕਲ ਗਿਆ। ਰਾਤ ਦਾ ਸਮਾਂ ਵੀ ਨਾ ਦੇਖਿਆ ਅਤੇ ਜੋਤ ਦੀ ਭੂਆ ਦੇ ਪਿੰਡ ਪਹੁੰਚ ਕੇ ਜੋਤ ਨੂੰ ਫੋਨ ਕਰਕੇ ਬੋਲਿਆ, ਭੂਆ ਨੂੰ ਫੋਨ ਕਰਕੇ ਕਹੋ ਬਾਹਰ ਤੁਹਾਡਾ ਜਵਾਈ ਖੜਾ, ਮਿਲਣੀ ਕਰੋ ਬਾਹਰ ਜਾ ਕੇ। ਫਿਰ ਕੀ ਸੀ, ਜੋਤ ਦਾ ਉਹੀ ਡਰਾਮਾ ਫੇਰ ਸ਼ੁਰੂ ਹੋ ਗਿਆ। ਉਹ ਰਣਦੀਪ ਦੀਆਂ ਮਿੰਨਤਾਂ ਕਰੇ ਤਾਂ ਜੋ ਵਾਪਸ ਆ ਜਾਵੇ, ਪਰ ਰਣਦੀਪ ਵੀ ਆਪਣੀ ਜਿੱਦ ਤੇ ਅੜਿਆ ਰਿਹਾ। ਉਹ ਬੋਲਿਆ, ਤੁਸੀਂ ਫੋਨ ਕਰੋ, ਮੈਂ ਕਹਿ ਤਾ ਤਾਂ ਕਹਿ ਤਾ ਬਸ। ਪਲੀਜ਼ ਆ ਜਾਓ ਵਾਪਸ, ਇੱਕ ਤਾਂ ਤੁਹਾਡੀ ਇਹ ਟੈਨਸ਼ਨ ਰਹਿੰਦੀ ਹੈ ਮੈਨੂੰ, ਤੁਸੀਂ ਤਾਂ ਗੋਲੀ ਤੋਂ ਵੀ ਵੱਧ ਤੇਜ਼ ਹੋ, ਜੋਤ ਨੇ ਤਰਲਾ ਕੀਤਾ।
ਮੇਰੇ ਹੁੰਦੇ ਕੋਈ ਤੁਹਾਡੇ ਤੇ ਤੁਹਾਡੀ ਭੈਣ ਨਾਲ ਏਦਾਂ ਕਿਵੇਂ ਕਰ ਸਕਦਾ? ਮੈਂ ਤੁਹਾਨੂੰ ਕਹੇ ਨਾ ਕਿ ਫੋਨ ਕਰੋ ਤਾਂ ਮਤਲਬ ਕਰੋ, ਓਕੇ? ਲੱਗੀ ਸਮਝ? ਰਣਦੀਪ ਗੁੱਸੇ ਵਿੱਚ ਬੋਲਿਆ। ਜੋਤ ਹੁਣ ਸਮਝ ਗਈ ਸੀ ਕਿ ਉਹ ਹੁਣ ਉਸ ਨੂੰ ਕਿਸੇ ਵੀ ਤਰ੍ਹਾਂ ਨਹੀਂ ਰੋਕ ਸਕਦੀ। ਇਸ ਲਈ ਉਸਨੇ ਆਪਣੀ ਭੂਆ ਨੂੰ ਫੋਨ ਕਰਕੇ ਰਣਦੀਪ ਦੇ ਆਉਣ ਬਾਰੇ ਦੱਸ ਦਿੱਤਾ। ਜਿਵੇਂ ਉਸਦੀ ਭੂਆ ਨੂੰ ਪਤਾ ਲੱਗਿਆ, ਉਸਦੀ ਧੜਕਣ ਤੇਜ਼ ਹੋ ਗਈ ਅਤੇ ਬਾਹਰ ਆ ਗਈ। ਉਸਦਾ ਸਾਹ ਨਾਲ ਸਾਹ ਨਹੀਂ ਸੀ ਰਲ ਰਿਹਾ। ਬਾਹੋਦਾਈ ਭੱਜੀ ਆਈ ਅਤੇ ਬੋਲੀ, ਤੂੰ ਇੱਥੇ ਕਿਉਂ ਆ ਗਿਆ? ਕੱਢੋ ਫੁੱਫੜ ਨੂੰ ਬਾਹਰ, ਕਰਾਓ ਮਿਲਣੀ ਜਵਾਈ ਨਾਲ। ਰਣਦੀਪ ਗੁੱਸੇ ਵਿੱਚ ਬੋਲਿਆ। ਵੇ ਪੁੱਤ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆਂ, ਤੂੰ ਜਾ ਇੱਥੋਂ। ਉਹਦੇ ਗੁੱਸੇ ਤੋਂ ਡਰਦੀ ਭੂਆ ਬੋਲੀ, ਫਿਰ ਫੁੱਫੜ ਨੂੰ ਸਮਝਾ ਦਿਓ ਕਿ ਮੇਰੇ ਵਿਆਹ ਤੇ ਸਹੀ ਸਲਾਮਤ ਆਉਣਾ ਏ ਜਾਂ ਨਹੀਂ। ਹੁਣ ਤਾਂ ਮੈਂ ਜਾਂ ਰਹੇ, ਦੁਬਾਰਾ ਨਾ ਮੈਨੂੰ ਐਦਾਂ ਦਾ ਕੁਝ ਵੀ ਮਿਲੇ ਸੁਣਨ ਨੂੰ। ਇੰਨਾ ਕਹਿ ਉਹ ਉੱਥੋਂ ਵਾਪਸ ਆ ਗਿਆ। ਉਸਦੇ ਵਾਪਸ ਆਉਣ ਤੋਂ ਬਾਅਦ ਜੋਤ ਅਤੇ ਉਸਦੀ ਭੂਆ ਦੇ ਸਾਹ ਟਿਕਾਣੇ ਆਏ। ਜੋਤ ਨੇ ਉਸ ਨੂੰ ਫੋਨ ਕਰਕੇ ਬੋਲੀ, ਤੁਸੀਂ ਤਾਂ ਬਹੁਤ ਹੀ ਜਿੱਦੀ ਹੋ, ਪਤਾ ਹੀ ਨਹੀਂ ਲੱਗਦਾ ਕਦੋਂ ਕਿਤੇ ਪਹੁੰਚ ਜਾਂਦੇ ਇੱਕ ਮਿੰਟ ਵਿੱਚ ਦੀ। ਦਿਨ ਬੀਤਦੇ ਗਏ। ਇੱਕ ਦਿਨ ਰਣਦੀਪ ਦੀ ਗੱਲ ਮੀਨੂ ਦੇ ਦੋਸਤ ਅਰਮਾਨ ਨਾਲ ਹੋਈ ਤਾਂ ਉਸਨੇ ਉਸ ਨੂੰ ਕਿਹਾ, ਯਾਰ, ਜੋਤ ਦੇ ਵਿਆਹ ਬਾਰੇ ਕੋਈ ਗੱਲ ਕਲੀਅਰ ਨਹੀਂ ਕਰ ਰਹੀ, ਕੀ ਕਰਾਂ ਮੈਂ? ਯਾਰ, ਨਹੀਂ ਦੱਸਦੀ ਨਾ ਸਹੀ, ਕੀ ਕਰਨਾ ਤੂੰ ਵਿਆਹ ਕਰਾ ਕੇ? ਜਿਹੜਾ ਸਵਾਦ ਤੂੰ ਵਿਆਹ ਕਰਾ ਕੇ ਲੈਣਾ ਉਹ ਹੁਣ ਲਈ ਜਾ, ਆਪਾਂ ਤਾਂ ਲਈ ਜਾਂਦੇ ਹਾਂ, ਅਰਮਾਨ ਨੇ ਜਵਾਬ ਦਿੱਤਾ। ਨਹੀਂ ਯਾਰ, ਇਹ ਗਲਤ ਹੈ, ਪਿਆਰ ਕਰਦੇ ਹਾਂ ਆਪਾਂ ਉਹਨਾਂ ਨੂੰ, ਫਿਰ ਉਹਨਾਂ ਨਾਲ ਇਹ ਸਭ ਕਿਵੇਂ ਕਰ ਸਕਦੇ ਹਾਂ? ਰਣਦੀਪ ਨੇ ਕਿਹਾ। ਕਿਹੜਾ ਪਿਆਰ? ਮੈਂ ਮੂੰਹ ਨਹੀਂ ਕਰਦਾ ਕੋਈ ਪਿਆਰ ਪਿਊਰ ਉਹਨੂੰ, ਆਪਣਾ ਤਾਂ ਵਧੀਆ ਚੱਲਦਾ ਕੰਮ ਐਨ, ਅਰਮਾਨ ਬੋਲਿਆ। ਪਰ ਯਾਰ, ਗਲਤੀ ਹੈ ਜੋ ਤੁਸੀਂ ਦੋਵੇਂ ਕਰ ਰਹੇ ਹੋ, ਰਣਦੀਪ ਨੇ ਕਿਹਾ। ਬਾਈ ਜੀ, ਇਹਦੇ 'ਚ ਗਲਤ ਕੀ ਹੈ? ਸਾਰੇ ਕਰਦੇ ਨੇ, ਤੁਸੀਂ ਵੀ ਇਹੀ ਕਰੋ, ਮਸਤ ਰਹੋ, ਅਰਮਾਨ ਨੇ ਜਵਾਬ ਦਿੱਤਾ। ਪਰ ਯਾਰ, ਉਹ ਮੇਰੀ ਰੂਹ ਵਿੱਚ ਵਸੀ ਹੋਈ ਹੈ, ਮੇਰਾ ਜ਼ਮੀਰ ਮੈਨੂੰ ਇਜਾਜ਼ਤ ਨਹੀਂ ਦਿੰਦਾ ਏਦਾਂ ਦਾ ਕੁਝ ਵੀ ਕਰਨ ਨੂੰ, ਰਣਦੀਪ ਨੇ ਜਵਾਬ ਦਿੱਤਾ। ਸਮਾਂ ਲੰਘਦਾ ਗਿਆ ਤੇ ਫਿਰ ਆਇਆ ਜੋਤ ਦਾ ਜਨਮ ਦਿਨ। ਉਸਦੇ ਜਨਮ ਦਿਨ ਤੇ ਰਣਦੀਪ ਨੇ ਲੈਡ ਫੋਟੋ ਫਰੇਮ 'ਚ ਇੱਕ ਕੇਕ ਗਿਫਟ ਵਜੋਂ ਉਸਦੇ ਘਰ ਭੇਜਿਆ। ਹੁਣ ਉਹ ਪਹਿਲਾਂ ਤੋਂ ਵੀ ਜ਼ਿਆਦਾ ਉਸਦੀ ਖੁਸ਼ੀ ਦਾ ਧਿਆਨ ਰੱਖਣ ਲੱਗ ਗਿਆ ਸੀ। ਕੁਝ ਦਿਨ ਲੰਘੇ ਤਾਂ ਰਣਦੀਪ ਨੇ ਜੋਤ ਨੂੰ ਕਿਹਾ, ਪਲੀਜ਼ ਯਾਰ, ਕਰੋ ਕੁਝ ਬੇਬੀ, ਰਿਸ਼ਤੇ ਬਹੁਤ ਆ ਰਹੇ ਨੇ ਘਰ, ਦੋ ਸਾਲ ਹੋ ਗਏ ਹੁਣ ਤਾਂ ਵਿਆਹ ਦੀਆਂ ਗੱਲ ਚੱਲਦਿਆਂ ਨੂੰ, ਕੋਈ ਵੀ ਗੱਲ ਤਾਂ ਸਿਰੇ ਲੱਗੇ, ਜਾਂ ਹਾਂ ਹੀ ਕਰਦੇ ਜਾਂ ਫਿਰ ਨਾ, ਐਦਾਂ ਥੋੜ੍ਹੀ ਹੁੰਦਾ ਹੈ। ਪਰ ਜੋਤ ਨੇ ਆਪਣੀ ਸਫਾਈ ਪੇਸ਼ ਕਰਦੀ ਨੇ ਕਿਹਾ, ਮੈਂ ਦੱਸੋ ਹੁਣ ਕੀ ਕਰਾਂ, ਪਾਪਾ ਨਹੀਂ ਮੰਨਦੇ। ਪਰ ਮੈਂ ਤਾਂ ਯਾਰ ਸਭ ਨੂੰ ਮਨਾਈ ਬੈਠਾ ਏ, ਆਪਣੇ ਘਰਦਿਆਂ ਨੂੰ, ਤੇਰੇ ਪਾਪਾ ਨੂੰ ਛੱਡ ਕੇ ਤੇਰੇ ਬਾਕੀ ਘਰਦਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਤੇਰੇ ਰਿਸ਼ਤੇਦਾਰਾਂ ਨੂੰ, ਬਸ ਆਹ ਇੱਕ ਤੇਰੇ ਪਾਪਾ ਹੀ ਨਹੀਂ ਮੰਨਦੇ ਮੇਰੇ ਕੋਲੋਂ, ਰਣਦੀਪ ਬੋਲਿਆ। ਫਿਰ ਹੁਣ ਮੇਰੀ ਦੱਸੋ ਕੀ ਗਲਤੀ ਹੈ ਇਹਦੇ 'ਚ? ਜੇ ਨਹੀਂ ਮੰਨਦੇ ਪਾਪਾ, ਸਰਕਾਰੀ ਨੌਕਰੀ ਸਰਕਾਰੀ ਨੌਕਰੀ ਕਰੀ ਜਾਂਦੇ ਨੇ ਉਹ ਤਾਂ, ਜੋਤ ਨੇ ਜਵਾਬ ਦਿੱਤਾ। ਪਰ ਰਣਦੀਪ ਦੀ ਹਾਲਤ ਦਿਨ ਬ ਦਿਨ ਪਾਗਲਾਂ ਵਰਗੀ ਹੋਈ ਜਾ ਰਹੀ ਸੀ। ਉਸ ਦੀਆਂ ਹਰਕਤਾਂ ਕਰਕੇ ਉਸ ਹੁਣ ਉਹਦੇ ਪਰਿਵਾਰ ਵਾਲੇ ਵੀ ਤੰਗ ਆ ਗਏ ਸਨ। ਫਿਰ ਇੱਕ ਦਿਨ ਜੋਤ ਨੇ ਰਣਦੀਪ ਨੂੰ ਕਿਹਾ, ਆਪਣੇ ਡੈਡ ਨੂੰ ਮੇਰੇ ਘਰ ਭੇਜ ਦਿਓ ਗੱਲ ਕਰਨ ਲਈ। ਪਰ ਯਾਰ ਐਵੇਂ ਥੋੜ੍ਹਾ ਹੁੰਦਾ, ਮੈਂ ਆਪਣੇ ਭੂਆ ਫੁੱਫੜ ਨੂੰ ਭੇਜਿਆ ਤਾਂ ਹੈ ਕਈ ਵਾਰੀ। ਫੁੱਫੜ ਤੇ ਡੈਡ ਵਿੱਚ ਕੀ ਫਰਕ ਹੈ ਭਲਾ? ਚਲੋ ਫਿਰ ਵੀ ਭੇਜ ਵੀ ਦਿੰਦੇ ਏ, ਪਰ ਜੇ ਤੇਰੇ ਪਾਪਾ ਸਹੀ ਤਰੀਕੇ ਨਾਲ ਪੇਸ਼ ਨਾ ਆਏ ਜਾਂ ਉਹਨਾਂ ਨੇ ਮੇਰੇ ਡੈਡ ਨੂੰ ਕੁਝ ਵੀ ਗਲਤ ਬੋਲਿਆ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਮੈਂ ਫੇਰ ਤੇਰੇ ਡੈਡ, ਤੇਰੇ ਸਾਰੇ ਟੱਬਰ ਨੂੰ ਵਿੱਚ ਹੀ ਤੈਨੂੰ ਅੱਗ ਲਾ ਕੇ ਫੂਕ ਦੂੰ, ਫਿਰ ਪਿਆਰ ਪਿਊਰ ਜਾਵੇ ਖੂਹ 'ਚ, ਮੈਂ ਸਭ ਭੁੱਲ ਜੂੰ। ਆਪਣੇ ਡੈਡ ਦੀ ਬੇਇੱਜ਼ਤੀ ਨਹੀਂ ਝੱਲ ਸਕਦਾ। ਹੋਰ ਮੈਂ ਤੇਰੇ ਸਾਹਮਣੇ ਕਿੰਨਾ ਕੁਝ ਝੱਲ ਲੈਣਾ, ਹੋਰ ਜੋ ਕਹੋਗੇ ਉਹ ਵੀ ਝੱਲ ਲੂੰ, ਮੈਨੂੰ ਜੋ ਮਰਜ਼ੀ ਕਹਿਣ ਤੇਰੇ ਪਾਪਾ, ਰਣਦੀਪ ਨੇ ਕਿਹਾ। ਫਿਰ ਇੱਕ ਦਿਨ ਜੋਤ ਨੇ ਉਸ ਨੂੰ ਕਿਹਾ, ਆਪਾਂ ਵਿਆਹ ਤੋਂ ਬਾਅਦ ਸ਼ਿਮਲੇ ਘੁੰਮਣ ਜਾਵਾਂਗੇ। ਤੁਸੀਂ ਗੱਡੀ ਬਦਲ ਕੇ ਵੱਡੀ ਲੈ ਲਓ ਪਲੀਜ਼। ਤੁਸੀਂ ਵਿਆਹ ਕਰਵਾਓ, ਦੁਨੀਆ ਦੇ ਨਕਸ਼ੇ ਤੇ ਜਿੱਥੇ ਉਂਗਲੀ ਰੱਖੋਗੇ ਮੈਂ ਉੱਥੇ ਘੁਮਾਉਣ ਲੈ ਜਾਊਂਗਾ ਤੁਹਾਨੂੰ, ਰਣਦੀਪ ਨੇ ਜਵਾਬ ਦਿੱਤਾ। ਰਣਦੀਪ ਨਾਂ ਦਾ ਉਹ ਸ਼ੇਰ ਜੋ ਹੁਣ ਤੱਕ ਜੋਤ ਨੇ ਆਪਣੇ ਵੱਸ ਵਿੱਚ ਕਰਕੇ ਪਿੰਜਰੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ, ਉਹ ਸ਼ੇਰ ਹੁਣ ਆਪਣੇ ਆਪੇ ਤੋਂ ਬਾਹਰ ਹੋ ਗਿਆ ਸੀ ਅਤੇ ਪਿੰਜਰੇ ਚੋਂ ਬਾਹਰ ਨਿਕਲ ਆਇਆ ਸੀ। ਹੁਣ ਉਹ ਰੋਜ਼ ਵਿਆਹ ਬਾਰੇ ਗੱਲ ਕਰਨ ਲਈ ਕਹਿੰਦਾ ਤੇ ਜੋਤ ਦਾ ਵੀ ਉਹੀ ਘੜਿਆ ਘੜਾਇਆ ਜਵਾਬ ਹੁੰਦਾ, ਜਦ ਕਿ ਜੋਤ ਦੇ ਘਰਦੇ ਵੀ ਹੁਣ ਉਹਦੇ ਲਈ ਮੁੰਡਾ ਲੱਭਣ ਲੱਗ ਪਏ ਸਨ। ਇੱਧਰ ਗੱਲ ਹੁਣ ਰਣਦੀਪ ਦੇ ਵੱਸੋਂ ਬਾਹਰ ਹੋ ਗਈ ਸੀ। ਉਹਦੇ ਘਰ ਵੀ ਹੁਣ ਹਰ ਰੋਜ਼ ਕਲੇਸ਼ ਰਹਿਣ ਲੱਗ ਪਿਆ। ਇਸੇ ਚੱਕਰ 'ਚ ਇੱਕ ਦਿਨ ਉਹ ਆਪਣੇ ਡੈਡੀ ਨੂੰ ਬਹੁਤ ਬੋਲਿਆ, ਮੇਰੀ ਕਿਸੇ ਨੂੰ ਕੋਈ ਪਰਵਾਹ ਨਹੀਂ। ਇਸ ਤਰ੍ਹਾਂ ਦੀਆਂ ਹੋਰ ਵੀ ਪਤਾ ਨਹੀਂ ਕੀ ਕੀ ਗੱਲਾਂ ਉਹ ਗੁੱਸੇ ਵਿੱਚ ਆਪਣੇ ਡੈਡੀ ਨੂੰ ਬੋਲ ਪਿਆ ਸੀ। ਰਣਦੀਪ ਨੇ ਜੋਤ ਨੂੰ ਕਿਹਾ, ਤੁਹਾਡੇ ਕੋਲ ਜਨਵਰੀ ਤੱਕ ਦਾ ਟਾਈਮ ਹੈ, ਗੱਲ ਕਰ ਲਓ ਪਲੀਜ਼ ਘਰ, ਨਹੀਂ ਤਾਂ ਮੇਰੇ ਹੱਥ ਕੁਝ ਵੀ ਨਹੀਂ ਰਹਿਣਾ ਫਿਰ। ਫਿਰ ਰਣਦੀਪ ਨੇ ਦਸੰਬਰ ਤੋਂ ਜਨਵਰੀ ਪੱਚੀ ਤੱਕ ਬਹੁਤ ਕੋਸ਼ਿਸ਼ ਕੀਤੀ ਕਿ ਜੋਤ ਦੇ ਪਾਪਾ ਮੰਨ ਜਾਣ, ਪਰ ਹਰ ਹੀਲਾ ਕਰ ਲੈਣ ਤੋਂ ਬਾਅਦ ਵੀ ਕੋਈ ਗੱਲ ਨਾ ਬਣਦੀ ਦੇਖ ਕੇ ਰਣਦੀਪ ਨੇ ਸੋਚਿਆ ਕਿ ਉਹ ਆਪਣੀ ਪੱਗ ਉਸਦੇ ਪਾਪਾ ਦੇ ਪੈਰਾਂ ਵਿੱਚ ਰੱਖ ਕੇ ਜੋਤ ਦਾ ਰਿਸ਼ਤਾ ਮੰਗ ਲਵੇਗਾ। ਪਰ ਇਸ ਗੱਲ ਦਾ ਪਤਾ ਜਦੋਂ ਰਣਦੀਪ ਦੇ ਡੈਡੀ ਨੂੰ ਲੱਗਿਆ ਤਾਂ ਉਹ ਰਣਦੀਪ ਨੂੰ ਇਸ ਤਰ੍ਹਾਂ ਕਰਨ ਤੋਂ ਰੋਕ ਕੇ ਆਪ ਗੱਲ ਕਰਨ ਲਈ ਜੋਤ ਦੇ ਘਰ ਗਏ, ਪਰ ਜੋਤ ਦੇ ਪਾਪਾ ਨੇ ਉਹਨਾਂ ਨੂੰ ਵੀ ਜਵਾਬ ਦੇ ਕੇ ਮੋੜ ਦਿੱਤਾ।
ਰਣਦੀਪ ਦੇ ਡੈਡੀ ਨੇ ਉਹਨਾਂ ਦੀ ਬਹੁਤ ਮਿੰਨਤਾਂ ਵੀ ਕੀਤੀਆਂ, ਪਰ ਉਹ ਫੇਰ ਵੀ ਨਾ ਮੰਨੇ। ਵਾਪਸ ਆਉਣ ਤੋਂ ਬਾਅਦ ਰਣਦੀਪ ਦੇ ਡੈਡੀ ਨੇ ਜੋਤ ਦੇ ਪਾਪਾ ਨੂੰ ਇੱਕ ਗੱਲ ਕਹਿ ਦਿੱਤੀ, ਜੇ ਮੇਰੇ ਬੇਟੇ ਦੇ ਕੋਈ ਗੱਲ ਬਰਦਾਸ਼ਤ ਤੋਂ ਬਾਹਰ ਹੋ ਜੇ ਤਾਂ ਉਹ ਫਿਰ ਆਪਣੇ ਬਾਪ ਦੀ ਵੀ ਨਹੀਂ, ਇੱਕ ਵੀ ਨਹੀਂ ਸੁਣਦਾ, ਤੇ ਜੇ ਮੇਰੇ ਬੇਟੇ ਨੂੰ ਕੁਝ ਵੀ ਹੋ ਗਿਆ ਤਾਂ ਫਿਰ ਮੈਂ ਵੀ ਕਿਸੇ ਦੇ ਬਾਪ ਦੀ ਨਹੀਂ ਸੁਣਨੀ। ਜਦੋਂ ਉਹਦਾ ਸਿਰ ਫਿਰ ਜਾਂਦਾ ਏ ਤਾਂ ਫਿਰ ਉਹ ਕਿਸੇ ਗੁਰੂ ਪੀਰ ਦਾ ਨਹੀਂ, ਫਿਰ ਉਹ ਕੁਝ ਵੀ ਕਰ ਸਕਦਾ ਏ। ਫਿਰ ਨਾ ਕਹਿਓ ਵੀ ਇਹ ਕੀ ਕਰਤਾ ਉਹਨੇ। ਇੰਨਾ ਕੁਝ ਸੁਣਨ ਤੋਂ ਬਾਅਦ ਵੀ ਜੋਤ ਦੇ ਪਾਪਾ ਨੇ ਇੱਕ ਨਾ ਮੰਨੀ। ਘਰ ਆ ਕੇ ਜਦੋਂ ਰਣਦੀਪ ਦੇ ਡੈਡੀ ਨੇ ਸਾਰੀ ਗੱਲ ਦੱਸੀ ਤਾਂ ਰਣਦੀਪ ਗੁੱਸੇ ਵਿੱਚ ਆ ਗਿਆ। ਉਸਨੇ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਫੋਨ ਕਰਕੇ ਇਕੱਠੇ ਕਰ ਲਿਆ ਅਤੇ ਜੋਤ ਦੇ ਘਰ ਵੱਲ ਲੈ ਗਿਆ ਸਭ ਨੂੰ। ਰਸਤੇ ਵਿੱਚ ਜੋਤ ਨੂੰ ਫੋਨ ਕਰਕੇ ਬੋਲਿਆ, ਲੈ ਮੈਂ ਬਰਾਤ ਲੈ ਕੇ ਆ ਗਿਆ, ਹੁਣ ਬੋਲ ਸ਼ਗਨ ਕੌਣ ਪਾਊ? ਮੇਰਾ ਭਰਾ ਬਾਡੀ ਬਿਲਡਰ ਹੈ, ਜੋਤ ਨੇ ਡਰਾਵਾ ਦਿੰਦੇ ਹੋਏ ਕਿਹਾ। ਪਰ ਮਰਨ ਤੇ ਮਾਰਨ ਲਈ ਸਰੀਰ ਨਹੀਂ, ਜਿਗਰਾ ਚਾਹੀਦਾ ਏ। ਉਹ ਤੇਰੇ ਭਰਾ ਕੋਲ ਨਹੀਂ ਹੈਗਾ, ਰਣਦੀਪ ਨੇ ਜਵਾਬ ਦਿੱਤਾ। ਗੱਲ ਬਹੁਤ ਜ਼ਿਆਦਾ ਵੱਧ ਗਈ, ਪਰ ਰਣਦੀਪ ਨੂੰ ਉਹਦੇ ਪਾਪਾ ਨੇ ਰਸਤੇ ਵਿੱਚੋਂ ਹੀ ਇਹ ਕਹਿੰਦੇ ਹੋਏ ਸਮਝਾ ਕੇ ਵਾਪਸ ਮੋੜ ਲਿਆ, ਆਪਾਂ ਕੋਈ ਗਲਤੀ ਨਹੀਂ ਕਰਨੀ, ਬਸ ਬਹੁਤ ਹੋ ਗਿਆ, ਹੁਣ ਕੋਈ ਫਾਇਦਾ ਨਹੀਂ, ਘਰ ਚੱਲ ਮੇਰਾ ਪੁੱਤ। ਕਰਦੇ ਕਰਾਉਂਦੇ ਸਤਾਈ ਜਨਵਰੀ ਨੂੰ ਰਣਦੀਪ ਦੇ ਘਰ ਉਸਦੇ ਰਿਸ਼ਤੇ ਲਈ ਇੱਕ ਕੁੜੀ ਦੀ ਫੋਟੋ ਆਈ। ਉਸਨੇ ਦੇਖਦੇ ਹੀ ਹਾਂ ਕਰ ਦਿੱਤੀ। ਤੀਹ ਜਨਵਰੀ ਨੂੰ ਉਹਦੀ ਦੇਖ ਦਿਖਾਈ ਵਾਲੇ ਦਿਨ ਖੰਭਣੀ ਬੰਨ੍ਹਣ ਦੀ ਗੱਲ ਹੋਣ ਲੱਗੀ ਤਾਂ ਉਸਨੇ ਪਹਿਲਾਂ ਕੁੜੀ ਨੂੰ ਇੱਕ ਵਾਰ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਉਸਨੇ ਕਿਹਾ, ਅੱਜ ਤੋਂ ਜੋਤ ਨਾਲ ਮੇਰਾ ਹਰ ਰਿਸ਼ਤਾ ਖਤਮ, ਪਰ ਜੇ ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਉਸਨੂੰ ਵੀਹ ਦਿਨ ਦਾ ਸਮਾਂ ਹੋਰ ਦੇਣਾ ਚਾਹੁੰਦਾ। ਉਸਦੀ ਹੋਣ ਵਾਲੀ ਮੰਗੇਤਰ ਨੇ ਕਿਹਾ, ਕੋਈ ਗੱਲ ਨਹੀਂ ਜੀ, ਜੇ ਉਹ ਮੰਨ ਗਈ ਤਾਂ ਤੁਸੀਂ ਮੈਨੂੰ ਬੇਸ਼ੱਕ ਜਵਾਬ ਦੇ ਦਿਓ। ਉਸ ਤੋਂ ਬਾਅਦ ਉਸਨੇ ਜੋਤ ਨੂੰ ਕੋਈ ਵੀਹ ਵਾਰ ਫੋਨ ਕੀਤੇ, ਪਰ ਉਸਨੇ ਕੋਈ ਫੋਨ ਨਾ ਚੁੱਕਿਆ। ਬਸ ਜਵਾਬ ਵਿੱਚ ਇੱਕ ਮੈਸੇਜ ਆਇਆ, ਮੈਂ ਮੀਟਿੰਗ ਵਿੱਚ ਬੈਠੀ ਹਾਂ। ਰਣਦੀਪ ਨੇ ਖੰਭਣੀ ਬਣਵਾ ਲਈ ਅਤੇ ਆਪਣੇ ਤੇ ਆਪਣੇ ਮੰਗੇਤਰ ਦੀ ਇੱਕ ਫੋਟੋ ਜੋਤ ਨੂੰ ਭੇਜ ਦਿੱਤੀ। ਫੋਟੋ ਦੇਖ ਕੇ ਜੋਤ ਬਹੁਤ ਰੋਵੇ ਪਿੱਟੇ। ਆਪਣੇ ਘਰ ਵੀ ਉਹਨੇ ਬਹੁਤ ਰੌਲਾ ਪਾਇਆ। ਜਦੋਂ ਉਸਦੀ ਭੈਣ ਸੀਮਾ ਨੇ ਫੋਨ ਕਰਕੇ ਰਣਦੀਪ ਨੂੰ ਸਭ ਦੱਸਿਆ ਤਾਂ ਉਸਨੇ ਕਿਹਾ, ਅੱਜ ਵੀ ਜੇ ਤੁਹਾਡੇ ਪਾਪਾ ਮੈਨੂੰ ਖੰਭਣੀ ਬੰਨ੍ਹਣ ਦੇਣ ਤਾਂ ਮੈਂ ਅੱਜ ਹੋਏ ਰਿਸ਼ਤੇ ਨੂੰ ਜਵਾਬ ਦੇ ਦੂੰ। ਪਾਪਾ ਨੇ ਤਾਂ ਸ਼ਰਤ ਉਹੀ ਰੱਖੀ ਹੈ ਅੱਜ ਵੀ, ਸੀਮਾ ਨੇ ਦੱਸਿਆ। ਪੰਜ ਫਰਵਰੀ ਨੂੰ ਜੋਤ ਨੇ ਰਣਦੀਪ ਨੂੰ ਹਰ ਪਾਸਿਓਂ ਬਲੌਕ ਕਰ ਦਿੱਤਾ, ਪਰ ਉਹ ਫਿਰ ਵੀ ਕੋਸ਼ਿਸ਼ ਕਰਦਾ ਰਿਹਾ ਤਾਂ ਜੋ ਜੋਤ ਦੇ ਪਾਪਾ ਕਿਸੇ ਤਰ੍ਹਾਂ ਮੰਨ ਜਾਣ।
ਪਰ ਹਰ ਵਾਰ ਦੀ ਤਰ੍ਹਾਂ ਉਹ ਵੀ ਆਪਣੀ ਨਾਂਹ ਤੇ ਅੜੇ ਰਹੇ। ਫਿਰ ਜੋਤ ਨੇ ਕਿਸੇ ਕੋਲ ਰਣਦੀਪ ਨੂੰ ਧੋਖੇਬਾਜ਼ ਕਿਹਾ, ਪਰ ਹੁਣ ਰਣਦੀਪ ਨੇ ਆਪਣਾ ਮਨ ਸਮਝਾ ਲਿਆ ਤੇ ਵਿਆਹ ਕਰਵਾ ਲਿਆ। ਇੱਕ ਸਾਲ ਬਾਅਦ ਜੋਤ ਦਾ ਵੀ ਵਿਆਹ ਉਸਦੀ ਭੂਆ ਦੇ ਪਿੰਡ ਰਹਿੰਦੇ ਉਸੇ ਮੁੰਡੇ ਨਾਲ ਕਰ ਦਿੱਤਾ, ਜਿਸ ਨਾਲ ਇੱਕ ਵਾਰ ਰਣਦੀਪ ਜੋਤ ਦੀ ਆਈਡੀ ਦਾ ਪਾਸਵਰਡ ਬਦਲਣ ਤੋਂ ਬਾਅਦ ਫੇਸਬੁੱਕ ਤੇ ਗੱਲ ਕੀਤੀ ਸੀ। ਉਹ ਸਰਕਾਰੀ ਨੌਕਰੀ ਤੇ ਸੀ, ਪਰ ਵਿਆਹ ਤੋਂ ਦੋ ਮਹੀਨੇ ਬਾਅਦ ਹੀ ਜੋਤ ਦਾ ਸੁਭਾਅ ਵਧੀਆ ਨਾ ਹੋਣ ਕਰਕੇ ਕਿਸੇ ਗੱਲੋਂ ਆਪਣੇ ਸਹੁਰੇ ਪਰਿਵਾਰ ਨਾਲ ਝਗੜਾ ਕਰਕੇ ਆਪਣੇ ਪਤੀ ਨਾਲ ਸੰਗਰੂਰ ਰਹਿਣ ਲੱਗ ਪਈ। ਪਰ ਸੀਮਾ ਰਣਦੀਪ ਨੂੰ ਅੱਜ ਵੀ ਆਪਣਾ ਜੀਜੂ ਮੰਨਦੀ ਹੈ। ਬੇਸ਼ੱਕ ਜੋਤ ਦਾ ਪਤੀ ਸ਼ਰਾਬ ਵੀ ਪੀਂਦਾ ਹੈ, ਪਰ ਉਹਦੇ ਪਾਪਾ ਅੱਜ ਵੀ ਉਹਦੀ ਸਰਕਾਰੀ ਨੌਕਰੀ ਹੋਣ ਕਰਕੇ ਉਸ ਨੂੰ ਹੀ ਚੰਗਾ ਮੰਨਦੇ ਹਨ। ਰਣਦੀਪ ਨੂੰ ਉਹਨਾਂ ਨੇ ਹਮੇਸ਼ਾ ਹਮੇਸ਼ਾ ਲਈ ਧੋਖੇਬਾਜ਼ ਦਾ ਖਿਤਾਬ ਦੇ ਦਿੱਤਾ। ਰਣਦੀਪ ਆਪਣੀ ਪਤਨੀ ਅਤੇ ਪਰਿਵਾਰ ਨਾਲ ਬਹੁਤ ਸਕੂਨ ਦੀ ਜ਼ਿੰਦਗੀ ਜੀ ਰਿਹਾ ਹੈ। ਨੌਂ ਮਾਰਚ ਨੂੰ ਉਸਦੇ ਘਰ ਪਰਮਾਤਮਾ ਨੇ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਹੁਣ ਉਹ ਬਹੁਤ ਖੁਸ਼ ਹੈ। ਹੁਣ ਉਸ ਨੂੰ ਆਪਣੇ ਨਾਲ ਜਾਂ ਜੋਤ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ। ਉਸਨੇ ਬਹੁਤ ਕੋਸ਼ਿਸ਼ ਕੀਤੀ, ਪਰ ਸ਼ਾਇਦ ਉਹਨਾਂ ਦਾ ਸਾਥ ਧੁਰੋਂ ਨਹੀਂ ਸੀ ਲਿਖਿਆ ਗਿਆ। ਇਹ ਕਹਾਣੀ ਸਮਾਪਤ। ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਸੀ, ਕਿਉਂਕਿ ਜੇ ਕਿਸੇ ਨੇ ਪਿਆਰ ਕੀਤਾ ਹੈ ਤਾਂ ਉਸਨੇ ਸੱਚਾ ਪਿਆਰ ਕੀਤਾ ਸੀ। ਇਹ ਰਣਦੀਪ ਨੇ ਇਸ ਵਿੱਚ ਕੋਈ ਧੋਖਾ ਨਹੀਂ ਕੀਤਾ ਸੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਰਣਦੀਪ ਨੇ ਇਹ ਫੈਸਲਾ ਸਹੀ ਲਿਆ ਕਿ ਗਲਤ।